ਮਸ਼ਹੂਰ ਕਮੇਡੀਅਨ Kapil Sharma ਦੇ ਕੈਫੇ ਤੇ ਹਮਲਾ ਕਰਨ ਵਾਲਾ ਉਹ ਸ਼ਖਸ ਹੁਣ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਹੈ। ਦਰਅਸਲ ਕੈਨੇਡਾ ਤੋਂ ਦਿੱਲੀ ਆ ਗਿਆ ਸੀ, ਉਸ ਤੋਂ ਬਾਅਦ ਕ੍ਰਾਈਮ ਬ੍ਰਾਂਚ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਰਾਘਵ, ਆਖਿਰਕਾਰ Kapil Sharma ਦੇ ਕੈਫੇ ਤੇ ਜਿਸ ਨੇ ਹਮਲਾ ਕੀਤਾ ਸੀ ਉਹ ਹੁਣ ਪੁਲਿਸ ਦੀ ਗ੍ਰਿਫਤ ਵਿੱਚ ਆ। ਕਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਐਕਸ਼ਨ ਕੀਤਾ ਗਿਆ?
ਬਿਲਕੁਲ, ਇਹ ਵੱਡੀ ਕਾਰਵਾਈ ਕਵਾਂਗੇ ਦਿੱਲੀ ਪੁਲਿਸ ਦੀ, ਕਿਉਂਕਿ ਲਗਾਤਾਰ ਇਹ ਮਾਮਲਾ ਹਾਈ ਪ੍ਰੋਫਾਈਲ ਹੋਇਆ ਸੀ। ਕਿਉਂਕਿ ਦੇਖੋ, ਤਿੰਨ ਵਾਰ ਗੋਲੀਆਂ ਚੱਲੀ। ਪਹਿਲੀ ਵਾਰੀ ਜਿਹੜੀ ਕਿ ਦਸ ਜੁਲਾਈ ਦੋ ਹਜ਼ਾਰ ਪੱਚੀ ਨੂੰ ਗੋਲੀ ਚੱਲਦੀ ਹੈ, ਉਸ ਤੋਂ ਬਾਅਦ ਇਹ ਅਗਸਤ ਮਹੀਨੇ ਵਿੱਚ ਚੱਲਦੀ ਹੈ ਤੇ ਹੁਣ ਰੀਸੈਂਟਲੀ ਗੱਲ ਕਰੀ ਤਾਂ ਸੋਲਾਂ ਅਕਤੂਬਰ ਨੂੰ ਵੀ ਗੋਲੀਆਂ ਚੱਲਦੀ ਹੈ। ਤੇ ਪਹਿਲਾ ਜਿਹੜੀ ਇਹਦੀ ਜ਼ਿੰਮੇਵਾਰੀ ਹੈ ਉਹ ਬੱਬਰ ਖਾਲਸਾ ਗਰੁੱਪ ਨੇ ਲਿੱਤੀ ਸੀ, ਲੇਕਿਨ ਉਸ ਤੋਂ ਬਾਅਦ ਜਦੋਂ ਫਾਇਰਿੰਗ ਹੁੰਦੀ ਹੈ ਤੇ ਲਾਰੈਂਸ ਬਿਸ਼ਨੋਈ ਗੈਂਗ ਜਿਹੜਾ ਕੀ ਹੈ ਇਸ ਚੀਜ਼ ਦੀ ਜ਼ਿੰਮੇਵਾਰੀ ਚੁੱਕਦੀ ਹੈ। ਤੇ ਕਿਤੇ ਨਾ ਕਿਤੇ ਇਹ ਕਿਹਾ ਜਾਂਦਾ ਕਿ ਜਦੋਂ Kapil Sharma ਜਿਹੜਾ ਕੀ ਹੈ ਸਲਮਾਨ ਖਾਨ ਨਾਲ ਜਿਹੜੀ ਨੇੜਤਾ ਵਾ ਜਾਂ ਫਿਰ ਉਹਨੂੰ ਆਪਣੇ ਸ਼ੋਅ ਦੇ ਵਿੱਚ ਬੁਲਾਉਂਦਾ ਜਾਂ ਫਿਰ ਹੋਰ ਚੀਜ਼ਾਂ ਕਰਦਾ, ਉਹਦਾ ਜਿਹੜਾ ਕਿ ਗੁੱਸਾ ਕੱਢਿਆ ਗਿਆ।
ਹੂੰ
ਪਰ ਜਦੋਂ ਪਹਿਲਾਂ ਬੱਬਰ ਖਾਲਸਾ ਨੇ ਕੀਤਾ ਵਾ, ਉਹਦਾ ਕੀ ਅਰਥ ਸੀ ਉਹ ਨਿਕਲ ਕੇ ਸਾਹਮਣੇ ਨਹੀਂ ਆਇਆ। ਪਰ ਹੁਣ ਇੱਕ ਵੱਡੀ ਕਹਿ ਸਕਦੇ ਕਾਮਯਾਬੀ ਹੈਗੀ, ਕਿਉਂਕਿ ਦੇਖੋ ਜਦੋਂ ਤੀਜੀ ਵਾਰੀ ਫਾਇਰਿੰਗ ਹੋਈ ਤਾਂ ਕਿਤੇ ਨਾ ਕਿਤੇ Kapil Sharma ਵੀ ਨਿਰਾਸ਼ ਸੀ। ਦੇਖੋ, ਪਹਿਲੀ ਵਾਰੀ ਫਾਇਰਿੰਗ ਹੁੰਦੀ, ਉਸ ਤੋਂ ਬਾਅਦ ਇੱਕ ਪੋਸਟ ਹੀ ਪੋਸਟ ਪਾਉਂਦੇ ਕਿ ਅਸੀਂ ਘਬਰਾਏ ਨਹੀਂ ਹੈਗੇ, ਦੁਬਾਰਾ ਉਹਨਾਂ ਨੇ ਕੈਫੇ ਓਪਨ ਕੀਤਾ।
ਹੂੰ
ਦੂਜੀ ਵਾਰੀ ਫਾਇਰਿੰਗ ਹੁੰਦੀ ਹੈ, ਬੰਦਾ ਘਬਰਾ ਜਾਂਦਾ।
ਬਿਲਕੁਲ। ਕੈਨੇਡਾ ਪੁਲਿਸ ਉੱਥੋਂ ਖਾਣਾ ਪੀਣਾ ਕਰਕੇ ਗਈ ਸੀ ਆਪਣਾ, ਉਦੋਂ ਤਸਵੀਰਾਂ ਵੀ ਸਾਹਮਣੇ ਆਈਆਂ ਸੀ ਕਿ ਮਾਹੌਲ ਠੀਕ ਹੈ।
ਬਿਲਕੁਲ, ਉਸ ਵਕਤ ਸ਼ੁਕਰੀਆ ਵੀ ਕੀਤਾ ਸੀਗਾ, ਚਾਹੇ ਉਸ ਵੇਲੇ ਮੇਅਰ ਜਿਹੜੇ ਉੱਥੇ ਦੇ ਹੈਗੇ, ਜਿਹੜੇ ਉੱਥੇ ਪੁਲਿਸ ਪ੍ਰਸ਼ਾਸਨ ਹੈ।
ਹੂੰ
ਪਰ ਦੇਖੋ, ਜਦੋਂ ਤੀਜੀ ਵਾਰੀ ਫਾਇਰਿੰਗ ਹੁੰਦੀ, ਕਿਤੇ ਨਾ ਕਿਤੇ ਫਿਰ ਸਵਾਲ ਖੜੇ ਹੁੰਦੇ ਕਿ ਹਰ ਵਾਰੀ ਇੰਨੇ ਕੈਸੇ ਦੇ ਅੰਦਰ ਲੋਕ ਵੀ ਮੌਜੂਦ ਹੁੰਦੇ ਆ, ਕਈ ਵਾਰੀ ਸਟਾਫ ਦੇ ਬੰਦੇ ਵੀ ਹੁੰਦੇ ਆ ਰਾਤ ਬਰਾਤੇ, ਤੇ ਜਿਸ ਤਰ੍ਹਾਂ ਗੋਲੀਆਂ ਚਲਾ ਕੇ ਜਾਂਦੇ ਕੁਝ ਵੀ ਹੋ ਸਕਦਾ।
ਬਿਲਕੁਲ। ਹੂੰ
ਤੇ ਜਦੋਂ ਇਸ ਤਰ੍ਹਾਂ ਦਾ ਮਾਹੌਲ ਬਣਦਾ ਵਾ ਤੇ ਲੋਕ ਆਣੇ ਘੱਟ ਜਾਂਦੇ, ਬੰਦੇ ਕਹਿੰਦੇ ਯਾਰ ਇਸ ਕੈਫੇ ਤੇ ਤਾਂ ਗੋਲੀਆਂ ਚੱਲਦੀ, ਅਸੀਂ ਇਸ ਕੈਫੇ 'ਚ ਆਪਣੀ ਜਾਨ ਨਾ ਗਵਾ ਲਈਏ।
ਹੂੰ ਹੂੰ ਬਿਲਕੁਲ। ਦਹਿਸ਼ਤ ਬਣ ਜਾਂਦੀ ਹੈ ਲੋਕਾਂ ਦੇ ਵਿੱਚ ਅਕਸਰ।
ਤੇ ਉਹੀ ਕੰਮ ਇਹ ਗੈਂਗ ਕਿਤੇ ਨਾ ਕਿਤੇ ਕਰਦੀ ਪਈ ਸੀ। ਮਕਸਦ ਕੀ ਹੈ ਇਹ ਕਲੀਅਰ ਨਹੀਂ ਹੋਇਆ। ਦੇਖੋ, ਬਹੁਤ ਸਾਰੇ ਕਹਿ ਸਕਦੇ ਕੀ ਹੈ ਮਿੱਥ ਚੱਲਦੇ ਪਏ ਸੀਗੇ, ਬਹੁਤ ਸਾਰੀ ਚੀਜ਼ਾਂ ਚੱਲ ਰਹੀ ਸੀ ਕਿ ਸਲਮਾਨ ਖਾਨ ਦੀ ਨੇੜਤਾ, ਸਭ ਤੋਂ ਮੇਨ ਤਾਂ ਦੇਖੋ ਸਲਮਾਨ ਖਾਨ ਦੀ ਨੇੜਤਾ ਹੀ ਜਿਹੜੀ ਦੱਸੀ ਜਾ ਰਹੀ ਸੀ ਕਿ ਸਲਮਾਨ ਖਾਨ ਹਮੇਸ਼ਾ ਬਿਸ਼ਨੋਈ ਸਮਾਜ ਦੇ ਐਂਟੀ ਰਿਹਾ ਵੈ, ਜਿਹੜੀ ਹਿਰਨ ਵਾਲੀ ਘਟਨਾ ਦਾ ਜਿਹੜਾ ਕਿ ਜ਼ਿੰਮੇਵਾਰ ਜਿਹੜਾ ਕਿ ਉਹ ਸਮਝਦੇ ਹੈਗੇ ਉਹਨੂੰ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ। ਹੂੰ
ਪਰ ਦੇਖੋ, ਉਹ ਮਾਮਲਾ ਵੀ ਕੋਰਟ ਦੇ ਵਿੱਚ ਚੱਲਦਾ ਪਿਆ ਵੈ। ਇਹ ਇਹਦੇ ਵਿੱਚ ਬਹੁਤ ਸਾਰੀ ਚੀਜ਼ਾਂ ਹੈਗੀ, ਪਰ ਫਿਲਹਾਲ ਹੁਣ ਕਹਿ ਸਕਦੇ ਕਿਤੇ ਨਾ ਕਿਤੇ Kapil Sharma ਨੂੰ ਵੀ ਇੱਕ ਰਾਹਤ ਮਿਲੀ ਹੋਗੀ। ਦੇਖੋ, ਉਹਨਾਂ ਦੀ ਇੱਕ ਫਿਲਮ ਵੀ ਆਂਦੀ ਪਈ ਹੈ, ਉਹਦੀ ਜਿਹੜੀ ਪ੍ਰਮੋਸ਼ਨ ਆ ਉਹਦੇ ਵਿੱਚ ਰੁਝੇ ਹੋਣੇ ਤੇ ਉਹਦੇ ਵਿੱਚ ਉਹਨਾਂ ਨੂੰ ਇੱਕ ਰਾਹਤ ਭਰੀ ਸਾਂਸ ਮਿਲੀ ਹੋਣੀ।
ਹੂੰ ਦੇਖੋ, ਲਾਰੈਂਸ ਦਾ ਤੁਸੀਂ ਨੇ ਜ਼ਿਕਰ ਕੀਤਾ, ਪਹਿਲਾਂ ਉਹਨਾਂ ਨੇ ਬਾਬਾ ਸਿੱਦੀਕੀ ਮਾਰਿਆ, ਮੂਸੇ ਵਾਲੇ ਦੇ ਕਾਂਡ ਦੇ ਨਾਲ ਵੀ ਉਸ ਦਾ ਕਾਂਡ ਜੁੜਦਾ, ਔਰ ਇਹਨਾਂ ਦੀ ਗੈਂਗ ਆ ਜਿਹੜੀ ਕੈਨੇਡਾ ਦੇ ਵਿੱਚ ਐਕਟਿਵ ਆ, ਕੈਨੇਡਾ ਦੇ ਵਿੱਚ ਹੀ ਕੈਫੇ ਆ ਉਹਨਾਂ ਦਾ। ਉਹਨਾਂ ਲਈ ਬੜਾ ਸੌਖਾ ਸੀ, ਆਸਾਨ ਸੀ ਉਸ ਤੇ ਅਟੈਕ ਕਰਨਾ, ਔਰ ਅਟੈਕ ਤੋਂ ਬਾਅਦ ਇਹ ਸ਼ਖਸ ਅਚਾਨਕ ਦਿੱਲੀ ਆ ਗਿਆ ਵਾਰਦਾਤ ਕਰਕੇ, ਤਾਂ ਕ੍ਰਾਈਮ ਬ੍ਰਾਂਚ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ। ਔਰ ਕਿਹੜੇ ਗੈਂਗਸਟਰ ਨੇ ਜਿਹੜੇ ਇਸ ਮਾਮਲੇ ਦੇ ਨਾਲ ਜੁੜੇ ਹੋਏ ਨੇ? ਕਿ ਕੈਨੇਡਾ ਦੇ ਪੁਲਿਸ ਦੇ ਵੱਲੋਂ ਦਿੱਲੀ ਪੁਲਿਸ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ ਸੀ?